ਦਾ ਫਰਾਟਾ। ਫੋਰਡ ਬਾਈ ਆਪਣੇ ਫਰਾਟੇ ਕਰਕੇ ਹੀ ਵੱਧ ਮਸ਼ਹੂਰ ਹੈ। ਟਾਇਰ 14 ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਮਹਿੰਦਰਾ 275 DI। ਇਹ ਬਾਈ TU model ਹੈ, ਪੀਲੇ ਰਿਮ ਵਾਲਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਸਾਫ਼। ਇਹ ਟਰੈਕਟਰ ਆਪਣੇ ਕਿਸੇ ਵੀਰ ਕੋਲ ਆ ਬਾਈ, ਟਰੈਕਟਰ ਸੇਲ ਵਾਸਤੇ ਆਇਆ ਹੋਇਆ। ਤੇ ਟਰੈਕਟਰ ਦੇ ਟਾਇਰ ਬਾਈ ਵਧੀਆ, 60-65 ਪੈਸੇ ਟਾਇਰ ਖੜ੍ਹੇ ਨੇ, ਚਾਰੇ ਪੱਕੇ ਟਾਇਰ ਆ ਬਾਈ। ਠੀਕ ਹੈ, ਟਰੈਕਟਰ ਸਾਰਾ ਓਰੀਜਨਲ A to Z, ਰੰਗ ਰੁੰਗ ਸਾਰਾ ਕੁਝ ਨਾਲ ਦਾ ਹੈ। ਤੇ ਬਾਕੀ ਬਾਈ ਟਰੈਕਟਰ ਦੀ ਤਸੱਲੀ ਤੁਸੀਂ ਆ ਕੇ ਦੇਖ ਲਿਓ, ਕਰ ਲਿਓ ਚਲਾ ਚਲੂ ਕੇ ਟਰੈਕਟਰ। ਠੀਕ ਹੈ ਜੀ। ਤੇ ਰਿਮਾਂ ਰੁਮਾਂ ਦਾ ਰੰਗ ਐਨ ਵਧੀਆ ਪਿਆ ਬਾਈ ਟਰੈਕਟਰ ਦਾ, ਦੇਖੋ ਤੁਸੀਂ, ਚੰਗਾ ਟਰੈਕਟਰ ਐਨ ਬਾਈ, ਘਰੇਲੂ ਖੇਤੀਬਾੜੀ ਤੇ ਚੱਲਿਆ ਹੋਇਆ ਟਰੈਕਟਰ। ਤੇ ਨੰਬਰ ਬਾਈ ਇਹਦਾ HR ਹੈ, ਹਰਿਆਣੇ ਦਾ ਨੰਬਰ ਹੈ। ਮਗਰਾੜ ਮਰੂੜ ਸਾਰਾ ਕੁਝ ਨਾਲ ਦਾ ਹੀ ਆ ਟਰੈਕਟਰ ਦਾ, ਕੋਈ ਚੀਜ਼ ਬਾਈ ਬਦਲੀ ਨਹੀਂ ਹੋਈ ਹੈਗੀ। ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਚਾਹਵਾਨ, ਜਿੱਦਾਂ ਇੱਕ ਥੋੜ੍ਹੇ ਦਿਨ ਪਹਿਲਾਂ ਟਰੈਕਟਰ ਪਾਏ ਸੀ, 2-3 ਦਿਨ ਪਹਿਲਾਂ ਕਈ ਸਾਰੇ ਵੀਰਾਂ ਦੇ ਫੋਨ ਆਏ ਸੀ ਟਰੈਕਟਰ ਵਾਸਤੇ। ਤੇ ਬਾਕੀ ਜੇ ਕਿਸੇ ਨੇ ਲੈਣਾ ਹੋਇਆ ਤਾਂ ਵੀਰ ਕੰਟੈਕਟ ਕਰ ਲਿਓ। ਠੀਕ ਆ, ਥੱਲੇ ਨੰਬਰ ਮੈਂਸ਼ਨ ਕਰ ਦਾਂਗੇ ਸਕਰੀਨ ਦੇ। ਤੇ ਨੰਬਰ HR ਆ ਬਾਈ। ਡਿਮਾਂਡ ਦੀ ਗੱਲ ਕਰੀਏ ਤਾਂ ਵੀਰ ਨੇ 2 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਕਰਦੇ ਨੇ ਜੀ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਜਿਹੜਾ ਵੀ ਵੀਰ ਟਰੈਕਟਰ ਲੈਣ ਆਊਗਾ, ਮੌਕੇ ਤੇ ਰੇਟ ਦਾ ਮਾਣ ਤਾਣ ਕਰ ਦਾਂਗੇ ਬਾਈ। ਤੇ ਪਹਿਲਾਂ ਆ ਕੇ ਟਰੈਕਟਰ ਪਸੰਦ ਕਰਿਓ ਜੀ, ਠੀਕ ਆ, ਰੇਟ ਦਾ ਵੱਧ ਘੱਟ ਮੌਕੇ ਤੇ ਹੋ ਜਾਊਗਾ। ਤੇ ਬਾਕੀ ਥੱਲੇ ਨੰਬਰ ਦਿੱਤਾ ਹੋਇਆ, ਉਹ 'ਤੇ ਕੰਟੈਕਟ ਕਰ ਲਿਓ। ਧੰਨਵਾਦ। ਸੁਪਰ ਸੀਡਰਾਂ ਨੇ ਪਾਈ ਹੋਈ ਧੱਕ ਪੂਰੀ, ਡੇਲੀ ਇੱਕ ਦੋ ਦੋ ਪੀਸ ਜਾ ਰਹੇ ਆ ਸੁਪਰ ਸੀਡਰ ਦੇ ਸ਼ਕਤੀਮਾਨ ਵਾਲਿਆਂ ਦੇ। ਤੇ ਅੱਜ ਇੱਕ ਹੋਰ ਨਵਾਂ ਬਾਈ ਪੀਸ ਚੱਲਿਆ 5620 ਦੇ ਨਾਲ, ਤੇ 8 ਫੁੱਟਾ ਦੇਣ ਲੱਗਿਆ ਸੱਬਾ ਬਾਈ। ਅੱਜ ਬਾਈ ਟਰੈਕਟਰ ਦਾ ਹੀ ਲੱਗ ਗਿਆ ਕੰਮ ਕਰਨ ਸੱਬੇ ਨਾਲੇ ਬਾਈ।
ਮੈਂ ਕਾਹਨੂੰ ਟਰੈਕਟਰ ਦਾ ਕਰਦਾ।
ਹਾਂ, ਕਿਆ ਹੋ ਗਿਆ?
ਉਹ ਬਾਈ, ਉਹ ਕੁੱਪੀ ਆਪਣੀ ਭੰਨਤੀ ਰਾਤ।
ਅੱਛਾ।
ਉਹ ਭੈਣ ਚੋ ਇਹਦੇ ਵਾਲੀ ਐਲ can.
ਅੱਛਾ।
ਕਾਲੇ ਕਈ ਤਾਂ ਊਂ ਕਾਲੇ ਬਹੁਤ ਹੁੰਦੇ।
ਨਾ ਹੁਣ ਤੂੰ ਗੇਅਰ ਲੀਵਰ ਨੂੰ ਤੇਲ ਲੱਗਿਆ ਵਾ ਦੇਣ?
ਇਹਦਾ ਗੇਅਰ ਲੀਵਰ ਟਾਈਟ ਹੈ।
ਯਾਰ ਇਹ ਪਤਾ ਨਹੀਂ ਇਹਦਾ।
ਮਾੜਾ ਜੀ ਟਾਈਟ
ਮੈਂ ਪਹਿਲਾਂ ਵੀ ਦੇਖਿਆ ਇਹ ਦੋ ਤਿੰਨ ਟਰੈਕਟਰ ਪਹਿਲਾਂ ਵੀ ਜਾਮ ਤੇ।
ਉਹ ਬਾਈ ਚਲਾਉਂਦੇ ਨਹੀਂ ਨਾ।
ਅੱਛਾ।
ਜਿਹੜਾ ਚਲਾਉਂਦੇ ਰਹੇ, ਲੀਵਰ ਚੱਲਦਾ ਰਹੇ।
ਬਾਈ ਸਭ ਤੋਂ ਮੇਨ ਬੰਦੇ ਨਾਲ ਮਿਲਾਉਣਾ ਭੁੱਲ ਗਏ, ਮਾਮੇ ਦੇ ਮੁੰਡੇ ਨਾਲ। ਕਿਆ ਹਾਲ ਆ ਬਾਈ?
ਠੀਕ ਹੈ ਵੀਰੇ।
ਠੀਕ ਆ ਵੀਰੇ।
ਹਾਂਜੀ।
ਆ ਮੇਰਾ ਵੀਰ ਬਾਈ ਕਈ ਦਿਨਾਂ ਬਾਅਦ, ਮੇਰੇ ਹਿਸਾਬ ਨਾਲ 2-2.5 ਮਹੀਨੇ ਬਾਅਦ ਗੇੜਾ ਮਾਰਿਆ।
ਇਹਨੂੰ ਅੱਗੇ ਪਿੱਛੇ ਕਰਦੇ।
ਤੇ ਇਹ ਘੁੰਮ ਕੇ ਆਇਆ ਗੋਆ, ਹਨਾ? ਗੋਆ ਜਾ ਕੇ ਆਇਆ?
ਕਰਦੇ ਨਹੀਂ।
ਗੋਆ, ਸ਼੍ਰੀ ਹਜੂਰ ਸਾਹਿਬ। ਗੱਡੀ 'ਚ ਆਏ ਬਾਈ? ਗੱਡੀ 'ਚ ਆ ਗਿਆ, ਪਰਸੋਂ ਚੌਥੇ ਆਇਆ ਬਾਈ, ਹਨਾ?
10-12 ਦਿਨ ਲਾਏ।
ਕਿਵੇਂ ਰਿਹਾ ਸਫ਼ਰ, ਵਧੀਆ ਰਿਹਾ?
ਵਧੀਆ ਰਿਹਾ।
ਅੱਛਾ, ਤੇ 10-12 ਦਿਨ ਲੱਗ ਗਏ ਹੈਂ? ਅੱਛਾ, ਠੀਕ ਆ, ਠੀਕ ਆ।
ਹੋਰ ਬਹੁਤ ਦਿਨ ਹੋ ਗਏ ਬਾਈ ਗੇੜਾ ਨਹੀਂ ਮਾਰਿਆ, ਕਿਆ ਗੱਲ?
ਬਸ ਜੀ ਨਹੀਂ ਆਦਾ।
ਜੀ ਨਹੀਂ ਕਰਿਆ ਬਾਈ, ਮਾਲਕ ਬੰਦੇ ਆ ਇਹ, ਹੁਣ ਤੁਹਾਨੂੰ ਪਤਾ ਹੀ ਆ। ਹੈਂ, ਟਰੈਕਟਰ ਦੇਖੋ ਬਾਈ, ਟਰੈਕਟਰ ਦੀ ਸ਼ਕੀਨੀ ਦੇਖੋ, ਮੋਰਿੰਡੇ ਦਾ ਨੰਬਰ ਹੈ, ਪੂਰਾ ਘੈਂਟ ਟਰੈਕਟਰ ਐਨ ਨੀਲਾ ਘੋੜਾ। ਅੱਬੇ ਬਾਈ ਆ।
ਹਾਂ ਜੱਗੂ ਵੀਰ।
ਅੱਜ ਕਿਆ ਕਰਿਆ, ਇਹ ਚ ਉਹ ਪਾਇਆ, ਤੇਲ ਪਾਇਆ, 8 ਫੁੱਟਾ ਦਿੱਤਾ ਬਾਈ ਇਹਨਾਂ ਨੂੰ?
ਹਾਂ ਬਾਈ, ਇਹਨੇ ਗਰਾਰੀਆਂ ਬਦਲਣੀਆਂ ਪਈਆਂ ਵੀਰ। ਟਰੈਕਟਰ ਬਹੁਤ ਤਕੜਾ ਬਹੁਤ ਆ ਨਾ ਟਰੈਕਟਰ।
ਅੱਛਾ, ਚੱਕਰ ਮਿਲਾਏ ਆ। ਕਿੰਨੇ ਕਿੰਨੇ ਗਰਾਰੀ ਪਾਈ ਆ?
ਪੰਜਾਬੀ ਇਹ ਇਹਦੇ ਬਾਈ ਕਿੰਨੇ ਨੰਬਰ ਦੀ ਗਰਾਰੀ ਪਾਈ?
ਇਹ ਹਾਲੈਂਡ ਕਰਕੇ 16 19 ਪਾਤਾ।
16 19 ਪਾਤਾ।
16 ਦੀ। ਅੱਛਾ।
ਪਹਿਲਾਂ 19 17 ਦਾ ਕਿੰਨਾ ਬਈ?
ਨਹੀਂ, 17 18।
17 18 ਦਾ ਜੀ।
17 18। ਅੱਛਾ, ਯਾਨੀ ਕਿ ਚੱਕਰ ਮਿਲਾਉਣੇ ਪੈਂਦੇ ਨਾਲ, ਹਨਾ?
ਹਾਂ, ਮਿਲਾਉਣੇ ਪੈਂਦੇ ਨੇ।
ਬਾਈ ਚੱਕ
ਚੱਕਰ ਤਾਂ ਬਣਾਉਣੀ ਪੈਂਦਾ, ਤਾਂ ਹੀ ਗੱਲ ਬਣਦੀ ਹੈ।
ਹਾਂ,
ਠੀਕ ਆ ਜੀ। ਤੇ ਬਾਈ ਚੱਕ ਸ਼ਾਫਟ ਸੇਮ ਪੈ ਗਈ।
ਛਾਬੜ ਸੇਮੇ ਪੈ ਗਈ, ਛਾਬੜ ਵੱਢਣ ਦੀ ਲੋੜ ਨਹੀਂ ਪਈ।
ਅੱਛਾ, ਠੀਕ ਆ।
ਹਾਂ, ਹੋਰ ਜੱਗੂ ਵੀਰ?
ਕਾਇਮ ਹੋ ਗਿਆ ਤੂੰ?
ਮੈਂ ਹੋ ਗਿਆ, ਹੁਣ ਮੇਰਾ ਯਾਰ ਆ ਗਿਆ ਉਹਦੇ ਸਾਹਮਣੇ।
ਅੱਛਾ।
ਉਹ ਬਾਈ ਜੀ ਵੀਡੀਓ ਲੈ, ਉਹ ਮੇਰਾ ਯਾਰ ਦੋਸਤ ਹੈ, ਰਾਖੀ ਹੀ ਰੱਖਦਾ ਵਿਚਾਰਾ ਭਗਤ ਮਾਰਕੀਟ ਦੀ।
ਹਾਂ ਨਾ ਕੋਈ ਗੱਲ। ਹਾਂ। ਅੱਛਾ। ਅੱਛਾ, ਠੀਕ ਆ ਗੱਲ।
ਹੋ ਉਹ ਸਾਹਮਣੇ ਕਹਿੰਦਾ ਚੋਰਾਂ ਦਾ ਭੈਣ ਚੋਦ ਮੋਬਾਈਲਾਂ ਦੀਆਂ ਦੁਕਾਨਾਂ ਚੋਰ ਲਈ।
ਆਓ ਅੱਜ ਬਾਈ ਸਾਡੇ ਉਰੇ ਮੋਬਾਈਲਾਂ ਦੀ ਚੋਰੀ ਹੋ ਗਈ।
ਹੂੰ।
ਇੱਕ ਸਾਡੇ ਬਾਈ ਖਾਸ ਆ ਸਾਡੇ ਨਾਲੇ ਖੈਰਾਬਾਦ ਪਿੰਡ ਪੈਂਦਾ, ਉਹਨਾਂ ਦਾ ਸੱਬੇ ਨਾ 2-3 ਜਨਰੇਟਰ ਤੇ ਮੋਟਰਾਂ 'ਚ ਜਨਰੇਟਰ ਪੱਟ ਲੈ ਗਏ।
ਅੱਛਾ ਅੱਛਾ।
ਚੋਰੀ ਬਹੁਤ ਵੱਧ ਗਈ ਬਾਈ, ਧਿਆਨ ਰੱਖੋ ਆਪਣੇ ਮੋਟਰਾਂ ਮੋਟਰਾਂ ਤੇ ਕੋਈ ਸਮਾਨ ਪਿਆ।
ਉਹ ਬਾਈ ਚੋਰੀ ਵੱਧ ਗਈ, ਨਸ਼ੇੜੀ ਹੋ ਗਿਆ ਬਹੁਤ।
ਹਾਂ, ਗੱਲ ਤਾਂ ਸਹੀ ਆ ਬਾਈ, ਹਾਲਾਤ ਹਾਲੇ ਖਰਾਬ ਆ।
ਭੈਣ ਦੇ ਲੜੇ ਕੰਮ ਕਰਦੇ ਨਹੀਂ ਬਾਈ। ਜੇ ਅਸੀਂ ਮਿਹਨਤ ਕਰਦੇ, ਜੇ ਮੈਂ ਦਾਰੂ ਪੀਨਾ ਕੋਈ ਚੱਕਰ ਨਹੀਂ ਯਾਰ, ਮੈਂ ਆਪਣੀ ਮਿਹਨਤ ਕਰਕੇ ਪੀਨਾ।
ਹਾਂ, <laughs> ਨਹੀਂ ਗੱਲ ਤਾਂ ਸਭ ਆ, ਗੱਲ ਤਾਂ ਦਿਨ 'ਚ ਨਹੀਂ ਬਣੀ ਚਾਹੀਦੀ।
ਹੋ ਕੋਈ ਕਹਿ ਤਾਂ ਨਹੀਂ ਸਕਦਾ। ਉਹ ਨਹੀਂ ਦਿਨ ਮਨੀ ਮਿਹਨਤ ਕਰਕੇ ਪੀਨਾ। ਕਿਆ ਕਹਿ ਸਕਦਾ, ਲੈ ਲੈ ਵੀਡੀਓ ਬੋਲ ਵੀ ਲੈ।
ਤੇ ਜਸ਼ਨ ਬਾਈ ਇੱਧਰ ਲੱਗਿਆ ਹੋਇਆ ਬਾਈ। ਜਸ਼ਨ ਆ ਕੇ ਕੱਸ ਰਹੇ ਆ ਵੀਰੇ?
ਇੱਕ ਜਵਾਨ ਬੋਲ ਵੀ।
ਬਈ ਸਾਈਡ ਸੈੱਟ ਕਰ
ਇਹ ਜਸ਼ਨ ਹੈ ਸਾਡਾ, ਇਹ ਜਸ਼ਨ ਪੌਂਤ ਦਾ, ਇਹ ਆਪਣੀ ਪੁੱਥੀ ਵੀ ਨਹੀਂ ਕਰਾ ਸਕਦਾ।
ਅੱਛਾ, ਠੀਕ ਆ। ਭੁਪਿੰਦਰ ਬਾਈ ਨਾਲ ਮਿਲਾਉਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ।
ਆਈ ਵੀ ਤੱਕ ਬਾਈ ਪੂਰੀ?
ਹਾਂਜੀ ਹਾਂ, ਇਹਦੇ ਬਹੁਤ ਵਧੀਆ।
ਠੀਕ ਆ, ਠੀਕ ਆ ਬਾਈ। ਇਹ ਆਪਣਾ ਚੱਲਿਆ ਬੜੀ ਚੱਲੀਆਂ ਜੀ
ਨਹੀਂ, ਇਹ ਚੱਲਿਆ ਆਪਣਾ ਉਧਰ ਮੋਰਿੰਡੇ ਕੋਲ।
ਮੋਰਿੰਡੇ ਕੋ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
8 ਫੁੱਟ ਹੈ ਨਾ ਬਾਈ?
ਇਹ 8 ਫੁੱਟ ਤੇ
ਠੀਕ ਆ ਬਾਈ। ਇਹਦੀਆਂ ਗਰਾਰੀਆਂ ਬਦਲੀਆਂ ਆਪਣਾ ਹੈ ਬਾਈ?
ਗਰਾਰੀ ਗੇਅਰ ਚੇਂਜ ਕਰਤਾ ਸੀਗਾ, ਇਹ ਹਾਲੈਂਡ ਕਰਕੇ ਨਾ 16 19 ਦਾ ਪਾਤਾ ਇਹਨੇ।
ਅੱਛਾ, ਨਹੀਂ ਇਹਦੇ ਚੱਕਰ ਘੱਟ ਹੁੰਦੇ ਕਿ ਵੱਧ ਹੁੰਦੇ ਆ?
ਇਹ ਚੱਕਰ ਘਟਾਏ ਨੇ ਇਹਦੇ।
ਅੱਛਾ, ਘਟਾਏ ਨੇ।
ਹਾਂ, ਘਟਾਏ ਨੇ ਫਿਰ ਬਹੁਤ ਤੇਜ਼ ਚੱਲਣਾ ਸੀਗਾ।
ਅੱਛਾ ਅੱਛਾ, ਫਿਰ ਜ਼ਿਆਦਾ ਤੇਜ਼ ਤੇ ਬਾਈ ਦਬਦਾ ਹਨਾ?
ਹਾਂ, ਫਿਰ ਟਰੈਕਟਰ ਲੋਡ ਮੰਨੂਗਾ, ਭਰ ਕੇ ਚੱਲੂਗਾ ਨਾਲੇ।
ਦਬਦਾ। ਅੱਛਾ, ਠੀਕ ਆ ਬਾਈ।
ਹਾਂ, ਉਹਦੇ ਕਰਕੇ ਫਿਰ ਇਹਨੇ ਘਟਾਤਾ।
ਬਾਈ ਕਹਿੰਦਾ ਬਾਈ ਚੱਕਰ ਇਹਦੀਆਂ ਗਰਾਰੀਆਂ ਹੁਣ ਆਪਾਂ ਨੇ ਬੜੀਆਂ ਪਾਈਆਂ ਹਨਾ,
ਹਾਂ, ਬੜੀ ਪਾਤੀ, ਇੱਕ ਛੋਟੀ ਪਾਤੀ, ਇੱਕ ਬੜੀ ਪਾਤੀ।
ਇੱਕ ਬੜੀ ਇੱਕ ਛੋਟੀ। ਜੇ ਆਪਾਂ ਨੇ ਚੱਕਰ ਘਟਾਉਣੇ ਤਾਂ ਗਰਾਰੀ ਬੜੀ ਪਾਉਣੀ ਪੈਂਦੀ ਆ, ਜੇ ਆਪਾਂ ਘਟਾਉਣੇ ਫਿਰ ਛੋਟੀ ਪਾਉਣੀ ਪੈਂਦੀ, ਫਿਰ ਛੋਟੀ ਪਾਉਣੀ ਪੈਂਦੀ।
ਬੜੀ ਪਾਉਣੀ ਪੈਂਦੀ ਫਿਰ ਛੋਟੀ ਪਾਉਣੀ ਪੈਂਦੀ।
ਠੀਕ ਆ ਬਾਈ,
ਉਹਦੇ ਕਰਕੇ ਹੁਣ ਸੈੱਟ ਚੱਲੂਗਾ ਜਾਣੀ ਵਧੀਆ।
ਠੀਕ ਆ ਜੀ। ਬਾਕੀ ਬਾਈ ਕਿੱਦਾਂ ਕੋਈ ਆਹ ਜਿੰਨਾ ਵੀ ਹੁਣ ਆਪਣਾ ਨਵਾਂ ਸਟਾਕ ਆ, ਰੇਟ ਆਪਣਾ ਸੇਮ ਆ ਪਿਛਲੇ ਵਾਲੇ?
ਸੇਮ ਆ ਰੇਟ। ਹਾਂ ਹਾਂ, ਰੇਟ
8 ਫੁੱਟੇ ਦਾ ਮਾੜਾ ਦੱਸ ਦਿਓ ਰੇਟ ਦੁਬਾਰਾ ਇੱਕ ਵਾਰ।
8 ਫੁੱਟ ਆਪਣੇ 280 ਦਾ।
280 ਦਾ, ਬਾਕੀ ਮਾੜਾ ਮੋਟਾ ਕਰ ਲੈਂਦੇ ਆ ਬਾਈ।
ਹਾਂਜੀ ਹਾਂ ਹਾਂ।
280 ਕਹਿੰਦਾ ਬਾਈ, ਬਾਕੀ ਮੌਕੇ ਤੇ ਮਾੜਾ ਮੋਟਾ।
ਐ ਜੱਗੂ ਵੀਰ, ਇੱਕ ਮੈਂ ਤੁਹਾਨੂੰ ਦੱਸਦਾ ਆਪਣੇ ਮਨ ਦੀ ਦਿਲ, ਜਿਹੜਾ ਮੇਰਾ ਵੀਰ ਹੈ ਨਾ, ਇੰਨਾ ਧੀਮਾ ਹੈ,
ਹਾਂਜੀ ਵੀਰੇ। ਹਾਂ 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 ਹਾਂ,
ਇਹ ਤਾਂ ਪੁੱਛੇ ਨਾ ਕੁਛ।
ਅੱਛਾ।
ਬਿਨਾ ਗੁਰੂ ਹੈ ਕਿਤੇ ਕਿਤੇ ਗੁਰੂ ਹੈ।
ਉਹ ਤੂੰ ਬਸ ਕਰਿਆ ਕਰ, ਜਾਣ ਦੇ ਫਿਰ ਯਾਰ।
ਇੰਨਾ ਬੰਦਾ ਇਮਾਨਦਾਰ ਕਰਨੇ ਵਾਲਾ ਬੰਦਾ ਇਹ।
ਬਾਈ ਚੱਕਰ ਕਿਆ ਏ?
ਕਾਹਨੂੰ ਹਵਾ।
ਲੋਕ ਪਤਾ ਕਿਆ ਕਹਿੰਦੇ ਨੇ?
ਹਾਂ।
ਵੀ ਬਹੁਤ ਬੰਦਾ ਚੰਗਾ ਹੈ।
ਬਸ ਬਸ, ਰਹਿਣ ਦੇ ਤੂੰ।
ਨਾ ਬੰਦਾ ਵਧੀਆ ਬਾਈ, ਸਾਰੇ ਹੀ ਕਹਿੰਦੇ ਆ।
ਹਾਂ, ਸਾਰੇ ਪਾਸੇ ਨੂੰ ਢਲ ਜਾਂਦਾ,
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ ਠੀਕ, ਠੀਕ ਆ।
ਢਲ ਜਾਂਦਾ, ਸਾਰੇ ਪਾਸੇ ਨੂੰ ਢਲ ਜਾਂਦਾ।
ਹਾਂ ਬਾਈ, ਬੜੀਆਂ ਸਿਫਤਾਂ ਕਰ ਰਿਹਾ ਤੇਰੀਆਂ ਅੱਜ।
ਠੀਕ ਆ। ਹੁਣ ਜਿਹੜੀ ਹਾਂ ਸਿਫਤਾਂ ਕਰਨੀ ਹੈ ਨਹੀਂ,
ਉਹ ਬਾਈ ਇਦਾਂ ਹੀ ਆ ਬਾਈ, ਇਹਦਾ ਐਵੇਂ ਜਾਣ ਕੇ ਪੁਲ ਬੰਨਦਾ ਨਹੀਂ ਆਇਆ ਕਦੇ।
<laughs>
ਬਹੁਤ ਬਹੁਤ ਚੰਗਾ ਬੰਦਾ ਵਾ।
ਇਹਦਾ ਟਾਈਮ ਹੋ ਗਿਆ ਬਾਈ ਜਾਣ ਹੈ।
ਹੂੰ, ਆ ਦੇਖ ਲੈ ਹੁਣ ਉਹ ਲਿੰਕਾਂ ਦੀਆਂ ਮੜੀਆਂ ਖਰਾਬ ਨਾ ਬਾਈ, ਮੈਂ ਤਾਂ ਇੱਕ ਨਹੀਂ ਹੋ ਜਾਣਾ,
ਠੀਕ ਆ, ਵਧੀਆ ਬਾਈ, ਐ ਰੌਣਕ ਲੱਗੀ ਰਹਿੰਦੀ ਉਰੇ। ਠੀਕ ਨੀ?
ਪਰ ਮੈਂ ਗਲਤ ਕੰਮ।
ਤੇ ਮਾਮੇ ਦਾ ਮੁੰਡਾ ਬਾਈ ਜਾਣ ਨੂੰ ਕਾਹਲਾ ਹੋਇਆ ਵਾ, ਕਹਿੰਦਾ ਘਰ ਨੂੰ ਜਾਣਾ, ਟਰੈਕਟਰ ਅੰਦਰ ਲਾਉਣੇ ਆ। ਮੈਂ ਕਿਹਾ ਬਾਈ ਰੁਕ ਜਾ, ਟਾਈਮ ਹੋ ਗਿਆ, ਕੋਈ ਗਾਹਕ ਆ ਜਾਂਦਾ ਕੜੀ 'ਚ। ਠੀਕ ਆ, ਸਾਡੇ ਬੰਦੇ ਸਾਰੇ ਹੁਣ ਜਾਣ ਦੀ ਤਿਆਰੀ ਦੀ। ਇੱਕ ਆਪਾਂ ਨੇ ਇੱਕ ਟਰੈਕਟਰ ਆਏ ਸੀ ਵੀਰ ਉਹਨਾਂ ਦਾ, ਕੱਲ੍ਹ ਨੂੰ ਦੇਖਦੇ ਆ ਟਰੈਕਟਰ ਦੇਖਣ ਜਾਣਾ ਵਿੱਚ ਤੇ ਦੇਖਦੇ ਆ ਕਿਆ ਬਣਦਾ ਸੌਦਾ ਮੌਕੇ ਤੇ ਜਾ ਕੇ। ਠੀਕ ਹੈ ਜੀ। ਤੇ ਬਾਕੀ ਬਾਈ ਸਬਸਿਡੀਆਂ ਦਾ ਸੀਜ਼ਨ ਤੁਹਾਨੂੰ ਪਤਾ ਚੱਲ ਰਿਹਾ ਪੂਰਾ ਜ਼ੋਰਾਂ ਤੇ, ਜਿਹਨੇ ਵੀ ਲੈਣਾ ਸੁਪਰ ਸੀਡਰ ਕੋਈ ਤਾਂ ਬਾਈ ਆਪਣਾ ਲੈ ਲਓ, ਹੁਣ ਟਾਈਮ ਹੈਗਾ ਏ। ਜਿਨ੍ਹਾਂ ਦੇ ਨਿਕਲੇ ਹੋਏ ਆ ਸੈਸ਼ਨ ਟ੍ਰੇਲਰ, ਜਿਹਨਾਂ ਦਾ ਨਿਕਲ ਰਿਹਾ। ਬਾਕੀ ਜਿਨ੍ਹਾਂ ਦੀਆਂ ਬਾਈ ਸਬਸਿਡੀਆਂ ਜੇ ਨਹੀਂ ਨਿਕਲੀਆਂ ਉਹ ਵੀ ਨਿਕਲ ਜਾਣੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਸਭ ਦੀਆਂ ਜਿਨ੍ਹਾਂ ਨੇ ਭਰੀਆਂ ਹੋਈਆਂ ਨਿਕਲੂਗੀਆਂ, ਕੋਈ ਵੀ ਬੰਦਾ ਬਿਨਾਂ ਸਬਸਿਡੀ ਤੇ ਨਹੀਂ ਰਹਿੰਦਾ ਬਾਈ। ਕੰਮ ਮਤਲਬ ਕਿ ਸਾਰਿਆਂ ਨੂੰ ਸਬਸਿਡੀ A to Z ਮਿਲੂਗੀ। ਠੀਕ ਹੈ ਜੀ, ਇੱਦਾਂ ਦੀ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਅਤੇ ਜਿਹੜੀਆਂ ਟਰੈਕਟਰ ਵਾਲੀਆਂ ਭਰੀਆਂ ਦੀ ਬਾਈ ਉਹ ਵੀ ਸਭ ਦੀਆਂ ਨਿਕਲ ਜਾਣੀਆਂ। ਠੀਕ ਹੈ ਜੀ, 5-4 ਦਿਨ ਤੱਕ, ਮਹੀਨੇ ਦੇ ਵਿੱਚ ਵਿੱਚ ਜਾਣੀ ਕਿ ਨਿਕਲ ਆਊਗੀ। ਅੱਜ ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਟਰੈਕਟਰ ਵਾਲੀਆਂ ਦਾ ਵੀ ਕਹਿੰਦਾ ਪੰਗਾ ਪੈ ਜਾਣਾ, ਉਹਦੇ ਵਾਸਤੇ 15 ਲੱਖ ਦੀ ਰਿਟਰਨ ਮੰਗਣੀ। ਜਿਹੜੀ ਬਾਈ 10 ਲੱਖ ਵਾਲੀ ਭਰੀ ਆ, ਇਹਦੇ ਵਾਸਤੇ ਮੈਨੂੰ ਲੱਗਦਾ ਲੋੜ ਹੈ ਨਹੀਂ। 90% ਜਿੱਥੇ ਤੱਕ ਮੈਨੂੰ ਪਤਾ ਵੀ ਇਹਦੇ ਵਾਸਤੇ ਰਿਟਰਨ ਦੀ ਲੋੜ ਹੈ ਨਹੀਂ, ਇਹ ਆਪਣੀ ਇੱਦਾਂ ਹੀ ਭਰੀ ਜਾਣੀ ਆ। ਠੀਕ ਹੈ ਜੀ। ਬਾਕੀ ਚਲੋ ਬਾਈ ਨਿਕਲੇ ਤੇ ਪਤਾ ਲੱਗੂਗਾ ਕਿਆ ਪ੍ਰੋਸੈਸ ਹੈ। ਠੀਕ ਹੈ ਜੀ। ਬਾਕੀ ਆਪਾਂ ਪਹਿਲਾਂ ਵੀ ਦੱਸਿਆ ਤਾ ਬਾਈ ਵੀ ਜਿਹੜੀਆਂ ਸਬਸਿਡੀਆਂ ਆਪਾਂ ਨੇ ਜਿੰਨੀਆਂ ਭਰੀਆਂ ਨੇ, ਇਹ ਤਾਂ ਜਿਹੜੀ ਫੀਸ ਗਈ ਆ ਉਹ ਗੌਰਮੈਂਟ ਦੇ ਖਾਤੇ 'ਚ ਗਈ ਆ ਬਾਈ। ਥੱਲੇ ਅਜੇ ਵੀ ਕਈ ਵੀਰਾਂ ਦੇ ਨੈਗੇਟਿਵ ਕਮੈਂਟ ਆਈ ਜਾਂਦੇ ਬਾਈ, ਤੁਸੀਂ ਗਲਤ ਜਾਣਕਾਰੀ ਦਿੰਦੇ ਆ, ਤੁਸੀਂ ਪੈਸੇ ਖਾਂਦੇ ਆ ਸਬਸਿਡੀਆਂ 'ਚੋਂ। ਬਾਈ ਅੱਜ ਤੱਕ ਜੇ 10 ਰੁਪਈਏ ਵੀ ਆਪਣੀ ਜੇਬ 'ਚ ਪਾਏ ਹੋਣ ਤਾਂ ਬਾਈ ਆਪਾਂ ਬਹੁਤ ਬੜੇ ਦੋਸ਼ੀ ਹੋਵਾਂਗੇ ਰੱਬ ਦੇ। ਠੀਕ ਆ। ਅਤੇ ਨਾ ਆਪਾਂ ਨੂੰ ਇੱਦਾਂ ਦੇ ਕੰਮ ਕਰਨ ਦੀ ਲੋੜ ਆ ਬਾਈ, ਨਾ ਕਦੇ ਆਪਾਂ ਨੇ ਕਰਨਾ, ਨਾ ਕਦੇ ਸੋਚਣਾ ਇਹ ਕੰਮ ਬਾਰੇ। ਠੀਕ ਹੈ ਜੀ। ਚਲੋ ਜਿਹਨੇ ਮਾੜਾ ਚੰਗਾ ਕਹਿਣਾ ਬਾਈ ਕੋਈ ਗੱਲ ਨਹੀਂ, ਆਪਾਂ ਅੱਜ ਤੱਕ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਿਆ, ਨਾ ਕਦੇ ਕਰਨਾ ਬਾਈ। ਠੀਕ ਹੈ ਨੀ। ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ, ਕੋਈ ਚੰਗਾ ਵੀ ਬੋਲਦਾ, ਕੋਈ ਮਾੜਾ ਵੀ ਬੋਲਦਾ। ਠੀਕ ਆ, ਆਪਾਂ ਆਪਣੀ ਜਗ੍ਹਾ ਸੱਚੇ ਹਾਂ, ਆਪਾਂ ਨੂੰ ਪਤਾ ਆਪਾਂ ਨੇ ਮਤਲਬ ਕਿ ਆਪਾਂ ਕਿਸੇ ਨੂੰ ਸੱਚ ਦਵਾਉਣ ਵਾਸਤੇ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਜਿਹੜੇ ਵੀਰ ਆਪਣੇ ਨਾਲ ਮਿਲੇ ਵਰਤੇ ਆ, ਜਿਹੜੇ ਆਪਣੇ ਨਾਲ ਡੇਲੀ ਵਰਤਦੇ, ਸਾਡੇ ਕੋਲ ਆਉਂਦੇ ਆ ਜਾਂ ਉੱਦਾਂ ਵਰਤਦੇ ਆ, ਉਹਨਾਂ ਨੂੰ ਪਤਾ ਵੀ ਆਪਣਾ ਮਤਾ ਕਿੱਦਾਂ ਦਾ, ਕਿੱਦਾਂ ਦਾ ਸੁਭਾਅ ਆ। ਠੀਕ ਹੈ ਜੀ। ਲੋ ਬਾਈ ਪਹੁੰਚ ਗਏ ਘਰੇ ਨੂੰ। ਟਰੈਕਟਰ ਫੋਰਡ 94 ਮਾਡਲ। ਆਵਾਜ਼ ਸੁਣੋ ਬਾਈ ਟਰੈਕਟਰ ਦੀ ਕਿਆ ਘੈਂਟ ਆ, ਦਾਣੇ ਗਿਣਦਾ ਇੰਜਣ ਦਾਣੇ। 14 ਦੇ ਟਾਇਰ ਆ ਟਰੈਕਟਰ ਦੇ।
ਫੋਰਡ ਦਾ ਫਰਾਟਾ। ਫੋਰਡ ਬਾਈ ਆਪਣੇ ਫਰਾਟੇ ਕਰਕੇ ਹੀ ਵੱਧ ਮਸ਼ਹੂਰ ਹੈ। ਟਾਇਰ 14 ਦੇ। ਕਾਲੇ ਬਾਈ ਨੇ ਪਾਈ ਸੀ ਬਾਈ ਵੀਡੀਓ ਟਰੈਕਟਰ ਦੀ, ਕਈ ਸਾਰੇ ਵੀਰਾਂ ਦੇ ਫੋਨ ਆਏ ਟਰੈਕਟਰ ਵਾਸਤੇ। ਤੇ ਟਰੈਕਟਰ ਇੱਕ ਦੋ ਦਿਨ ਤੱਕ ਆਪਣਾ ਲੈਣਾ ਵੀਰਾਂ ਨੇ ਟਰੈਕਟਰ। ਤੇ ਫੋਰਡ ਟਰੈਕਟਰ ਬਾਈ ਮੋਡੀਫਾਈ ਹੋਏ ਵੇ, ਵਧੀਆ ਡਿਮਾਂਡ ਹੈ ਟਰੈਕਟਰ ਦੀ। ਕਈ ਸਾਰੇ ਵੀਰਾਂ ਦੇ ਹੁਣ ਵੀ ਫੋਨ ਆਇਆ ਵੀ ਫੋਰਡ ਵਧੀਆ ਹੋਇਆ ਤਾਂ ਸਾਨੂੰ ਦੱਸਿਓ ਟਰੈਕਟਰ ਕੋਈ ਵੀ, ਠੀਕ ਹੈ ਜੀ। ਤੇ ਲਾਈਟਾਂ ਲੂਟਾਂ ਬਾਈ ਸਾਰੀਆਂ ਵਰਕਿੰਗ ਦੇ ਵਿੱਚ ਨੇ ਟਰੈਕਟਰ ਦੀਆਂ, ਬ੍ਰੇਕ ਲਾਈਟਾਂ ਤੱਕ ਵੀ ਟਰੈਕਟਰ ਦੀਆਂ ਬਲਦੀਆਂ ਨੇ, ਠੀਕ ਹੈ ਜੀ। ਮਰਾੜ ਮਰੂੜ ਵਧੀਆ, ਸਾਰਾ ਸਮਾਨ ਨਵਾਂ ਪਿਆ ਵਾ ਟਰੈਕਟਰ ਦਾ। ਸੀਟ ਵੀ ਸਪੈਸ਼ਲ ਲਾਈ ਹੋਈ ਹਾਲੈਂਡ ਵਾਲੀ ਟਰੈਕਟਰ। ਰੰਗ ਰੁੰਗ ਵਧੀਆ, ਮੁਰਲੇ ਰਿਮ ਵੀ ਬਾਈ, ਮੁਰਲੇ ਜਿਹੜੀਆਂ ਹੱਬਾਂ ਨੇ ਉਹ ਵੀ 60 ਵਾਲੀਆਂ ਪਈਆਂ ਵਾ ਟਰੈਕਟਰ ਦੀਆਂ। ਬਾਕੀ ਆਵਾਜ਼ ਤਾਂ ਇਹਦੀ ਘੈਂਟ ਹੈਗੀ ਉਹ ਹੈਗੀ ਆ। ਲਓ ਜੀ, ਤੇ ਤੁਸੀਂ ਟਰੈਕਟਰ ਬਾਈ ਦੀ ਵੀਡੀਓ ਦੇਖਣਾ ਕਾਲੇ ਦੀ ਵੀਡੀਓ 'ਚ। ਤੇ ਕਈ ਬਾਈ ਫੋਨ ਕਰਕੇ ਬਾਈ ਤੈਂ ਵੀਡੀਓ ਕਾਹਦੇ ਨਹੀਂ ਪਾਈ ਟਰੈਕਟਰ ਦੀ। ਤੇ ਬਾਕੀ ਬਾਈ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਪਰਚੇਜ਼ ਕਰਨਾ ਹੁੰਦਾ, ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਦੱਸਿਆ ਕਰੋ। ਆਪਣਾ ਨੰਬਰ ਵੀਡੀਓ ਦੇ ਥੱਲੇ ਮੈਂਸ਼ਨ ਹੁੰਦਾ ਜੀ, ਠੀਕ ਹੈ, ਉਹ 'ਤੇ ਜਾ ਕੇ ਕੰਟੈਕਟ ਕਰਿਆ ਕਰੋ ਤੇ ਜੋ ਵੀ ਰੇਟ ਰੂਟ ਆ ਟਰੈਕਟਰ ਦਾ ਉਹ ਜਰੂਰ ਦੱਸ ਦਿਆ ਕਰੋ ਨਾਲੇ ਬਾਈ, ਠੀਕ ਹੈ ਜੀ। ਤੇ ਬਾਕੀ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।